ਸਿੱਖਿਆ ਕ੍ਰਾਂਤੀ ਦੀ ਗੱਲ ਹੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਪੰਜਾਬ ਦੇ ਵਿੱਚ। ਦੋ ਤਿੰਨ ਗੱਲਾਂ 'ਤੇ ਤਾਂ ਗੱਲ ਹੋ ਰਹੀ ਹੈ ਜ਼ਿਆਦਾਤਰ, ਜਾਂ ਤਾਂ ਨਸ਼ੇ 'ਤੇ ਜਾਂ ਫਿਰ ਸਿੱਖਿਆ 'ਤੇ। ਅਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਹਿੰਦੇ ਕਿ ਚੁਰੰਜਾ ਕੁ ਦਿਨ ਦਾ ਅਸੀਂ ਇੱਕ ਤਿਉਹਾਰ ਕਰਨਾ ਜਿਹਦੇ 'ਚ ਲਗਭਗ ਦੋ ਹਜ਼ਾਰ ਕਰੋੜ ਦਾ ਖਰਚਾ ਵਰਚਾ ਕਰਕੇ ਪ੍ਰੋਜੈਕਟ ਵੀ ਚਲਾਉਣੇ ਆ। ਪਰ ਮਿੰਟੂ ਜੀ, ਅੰਕੜੇ ਕੁਛ ਹੋਰ ਖੇਡ ਜਾਂਦੇ ਆ, ਹਕੀਕਤ ਕੁਛ ਹੋਰ ਖੇਡ ਜਾਂਦੀ ਕਈ ਵਾਰੀ।
ਅੰਕੜਿਆਂ ਦਾ ਵੀ ਤੁਹਾਨੂੰ ਦੱਸਦਾ ਮੈਂ, ਦੋ ਹਜ਼ਾਰ ਕਰੋੜ ਨਾ ਜਿਹੜਾ ਓਵਰਆਲ ਲਾਇਆ ਤਿੰਨ ਸਾਲਾਂ 'ਚ, ਜਿਹੜਾ ਮਤਲਬ ਕਿ ਗ੍ਰਾਂਟਸ ਦੇ ਰੂਪ 'ਚ ਤੁਹਾਡੇ ਸਕੂਲਾਂ 'ਚ ਆਇਆ, ਤਾਂ ਜਿਹੜੇ ਉਹਦੇ ਨਾਲ ਮੰਨ ਲਓ ਕੰਧ ਕੀਤੀ ਆ, ਕੌਲਾ ਕੀਤਾ, ਕੋਈ ਕਮਰਾ ਬਣਾਇਆ ਜਾਂ ਕਿਤੇ ਬਾਥਰੂਮ ਬਣਾਇਆ, ਉਹਦਾ ਉਦਘਾਟਨ ਕਰਨਾ ਆਹ ਹੈ।
ਜੀ। ਹੂੰ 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 ਜੀ, ਕਿਆ ਬਾਤ ਹੈ।
ਤੁਸੀਂ ਖੁਦ ਟੀਚਿੰਗ ਲਾਈਨ 'ਚੋਂ ਤੇ ਮੇਰੇ ਵਰਗੇ ਨੂੰ ਪਤਾ ਹੈ ਕਿ ਬਈ ਆਹ ਕੁਝ ਚੱਲ ਰਿਹਾ।
ਹੂੰ ਹੂੰ ਜੀ।
ਤਾਂ ਤਿੰਨ ਸਾਲਾਂ 'ਚ ਜੋ ਆਇਆ, ਜੋ ਬਣਿਆ, ਹੁਣ ਉਹਦਾ ਉਦਘਾਟਨ ਦਾ ਵੇਲਾ ਆ ਗਿਆ।
ਹੂੰ ਹੂੰ
ਇਹੀ ਸਿੱਖਿਆ ਕ੍ਰਾਂਤੀ ਦਾ ਕਾਲ ਸ਼ੁਰੂ ਹੋ ਗਿਆ। ਜਿਵੇਂ ਉੱਤੇ ਅੰਮ੍ਰਿਤ ਕਾਲ ਚੱਲ ਰਿਹਾ, ਤਾਂ ਇੱਥੇ ਸਾਡੇ ਵੀ ਵੱਖ-ਵੱਖ ਸਮਿਆਂ ਤੇ ਕਾਲ ਚੱਲਦੇ ਨੇ।
ਹੂੰ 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 ਜੀ।
ਤਾਂ ਇੱਥੇ ਸਿੱਖਿਆ ਕ੍ਰਾਂਤੀ ਦਾ ਕਾਲ ਆਰੰਭ ਹੋ ਚੁੱਕਾ ਹੈ, ਵਾਢੀ 'ਚ ਵੀ ਚੱਲਣਾ ਹੈ ਜੀ, ਠੀਕ ਹੈ ਨਾ ਜੀ।
ਹੂੰ ਜੀ।
ਇਹ ਮੇਰੇ ਖਿਆਲ ਦੇ ਨਾਲ ਮਈ ਦਾ ਮਹੀਨਾ ਜਿਹੜਾ ਹੈ ਉਹ ਸਾਰਾ ਲਗਾ ਦੇਣਾ ਹੈ, ਇਸ ਕਾਲ ਦੇ ਵਿੱਚ ਜਾਏਗਾ।
ਹੂੰ
ਤਾਂ ਉਹਦੇ 'ਚ ਕੀ ਹੈ, ਸਾਫ਼ ਹੈ, ਜਿਵੇਂ ਅੱਜ ਦੋ ਸੌ ਸਕੂਲਾਂ 'ਚ ਗਏ ਮੰਤਰੀ, ਵਿਧਾਇਕ, ਖੁਦ ਮੁੱਖ ਮੰਤਰੀ ਸਾਹਿਬ ਗਏ ਸਨ ਸ਼ਾਇਦ ਨਵਾਂ ਸ਼ਹਿਰ ਨਹੀਂ, ਉੱਥੇ ਬੈਠੇ ਸਨ।
ਜੀ।
ਪਰ ਇੱਕ ਗੱਲ ਤੇ ਮਾਫ ਕਰਨਾ, ਮੈਨੂੰ ਬਹੁਤ ਅੱਜ ਨਾ ਖਿਝ ਚੜੀ ਹੈ ਸਾਹਿਬ, ਮਾਫ ਕਰਨਾ, ਕਿ ਮੈਂ ਦੇਖ ਰਿਹਾ ਸੀਗਾ, ਮੈਂ ਉਧਰ ਬਾਅਦ ਚ ਆਉਣਾ ਚਾਹੁੰਦਾ ਸੀ, ਪਰ ਹੁਣ ਮੇਰੇ ਤੋਂ ਨਾ ਗੁੱਸਾ ਕੰਟਰੋਲ ਨਹੀਂ ਹੋ ਰਿਹਾ, ਮੇਰਾ ਖੂਨ ਖੌਲ ਰਿਹਾ।
ਹੂੰ ਜੀ, ਕਰ ਦਿਓ, ਕਰ ਦਿਓ।
ਨਹੀਂ, ਮੈਂ ਸੱਚੀ ਉਹ ਗੱਲ ਕਰ ਰਿਹਾ ਭਾਵਨਾਤਮਕ ਤੌਰ ਤੇ।
ਜੀ ਜੀ।
ਸਾਡਾ ਮੁੱਖ ਮੰਤਰੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਰਿਹਾ ਸੀਗਾ। ਹਾਲਾਂਕਿ ਮੈਂ ਇੱਥੇ ਕਿਸੇ ਲਈ ਬੁਰੀ ਭਾਸ਼ਾ ਨਹੀਂ ਵਰਤਾਂਗਾ, ਕੇਸ ਲੀਡਰਾਂ ਤੇ ਬਣਦੇ ਰਹਿੰਦੇ ਆ, ਜਿਵੇਂ ਦੇ ਸਿਆਸੀ ਲੋਕ ਭਾਸ਼ਾ ਵਰਤਦੇ ਆ, ਮੈਂ ਉਦਾਂ ਦੀ ਤੇ ਨਹੀਂ ਵਰਤਾਂਗਾ।
ਹੂੰ ਜੀ।
ਪਰ ਸਿਸੋਦੀਆ ਸਾਹਿਬ ਨੇ ਉਹ ਜਵਾਬ ਦੇ ਰਹੇ ਸੀ।
ਹੂੰ
ਸਿਸੋਦੀਆ ਸਾਹਿਬ ਨੇ ਜਿਵੇਂ ਤੁਸੀਂ ਬਾਈਟ ਕੱਢ ਕੇ ਦੇਖ ਲਓ, ਉਹ ਸਾਰੀ ਪੀਸੀ ਕੱਢ ਕੇ ਦੇਖ ਲਓ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਨੂੰ ਪਿੱਛੇ ਕਰ ਦਿੱਤਾ, ਸੱਚੀ ਮੇਰਾ ਖੂਨ ਖੌਲਿਆ ਸਾਹਿਬ ਇਸ ਗੱਲ ਤੇ।
ਹੂੰ ਹੂੰ ਓ ਤੇ ਬਹੁਤ ਤਕਲੀਫ ਹੁੰਦੀ ਹੈ ਜਿਵੇਂ ਵੀ।
ਦੇਖੋ, ਮੈਂ ਆਲੋਚਕ ਹੋ ਸਕਦਾ ਮਾਨ ਸਾਹਿਬ ਦਾ, ਪਰ ਸਾਡੇ ਲੋਕਾਂ ਦੀ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਤਾਕਤ ਦਿੱਤੀ ਵੀ ਹੈ, ਇਹ ਉਸ ਤਾਕਤ ਦੀ ਕਹਿ ਲਓ ਕਿ ਮੈਂ ਤਾਂ ਇਹਨੂੰ ਕਹਿ ਲਓ ਕਿ ਬਿਲਕੁਲ ਬੇਇੱਜ਼ਤੀ ਹੈ ਸਾਹਿਬ।
ਹੂੰ ਹੂੰ ਹੁਣ ਖੋਈ ਜਾ ਰਹੀ ਹੈ ਬਿਲਕੁਲ। ਜੀ, ਮਤਲਬ ਤੁਹਾਡੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਕੋਈ ਪਿੱਛੇ ਕਰ ਦਿੰਦਾ ਹੈ।
ਇੱਦਾਂ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਆਪਣੇ ਜਵਾਬ ਦੇਣੇ ਚਾਹੀਦੇ। ਉਹ ਜਦੋਂ ਕਹਿੰਦੇ ਕਿ ਆਓ ਜੀ ਸਿਸੋਦੀਆ ਸਾਹਿਬ, ਤੁਸੀਂ ਵੀ ਆਪਣਾ ਤਜਰਬਾ ਸਾਂਝਾ ਕਰੋ, ਤੁਸੀਂ ਵੀ ਸਿੱਖਿਆ ਮੰਤਰੀ ਰਹੇ, ਤਾਂ ਉਹ ਗੱਲ ਬਣਦੀ ਸੀਗੀ, ਠੀਕ ਹੈ ਨਾ।
ਜੀ। ਹੂੰ ਓ ਬਿਲਕੁਲ। ਜੀ।
ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਯਾਰ ਪਿੱਛੇ ਕਰਕੇ ਆਪ ਜਵਾਬ ਦੇਣ ਲੱਗ ਜਾਣਾ, ਸੱਚਮੁੱਚ ਮੈਂ ਇਸ ਚੀਜ਼ ਨੂੰ ਫੜਿਆ, ਮੈਂ ਇਕੱਲਾ ਟੀਵੀ ਤੇ ਦੇਖ ਰਿਹਾ ਸੀ, ਤਾਂ ਮੈਂ ਮਤਲਬ ਕਿ ਬਹੁਤ ਬੇਇੱਜ਼ਤ ਮਹਿਸੂਸ ਕੀਤਾ।
ਇਸ ਚੀਜ਼ ਤੋਂ ਹੀ ਡਰਦੇ ਸੀ ਆਪਾਂ, ਇਸ ਚੀਜ਼ ਤੋਂ ਡਰਦੇ ਸੀ ਸ਼ਾਇਦ ਉਹ ਕਿਤੇ ਨਾ ਕਿਤੇ ਚੀਜ਼ਾਂ ਹੋਣ ਲੱਗ।
ਚਲੋ ਉਹ ਵੀ ਠੀਕ ਹੈ, ਉਹ ਕਰੀ ਜਾਂਦੇ ਆ ਜੋ ਕਰਨਾ ਸੋ ਹੁਣ ਕਰੀ ਜਾਣ, ਪਰ ਗੱਲ ਇਹ ਆ ਕਿ ਭਾਈ ਤੁਸੀਂ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਇਹ ਪਿੱਛੇ ਹਟਾ ਰਹੇ ਹੋ ਚਲਦੀ ਪੀਸੀ 'ਚ, ਜਦੋਂ ਜਵਾਬ ਆਪਣੇ ਹਾਲੇ ਮੁਕੰਮਲ ਨਹੀਂ ਕਰ ਸਕੇ।
ਹੂੰ
ਉਹ ਜਿੰਨੇ ਸਵਾਲ ਸੀ ਉਹਦਾ ਜਵਾਬ ਇੱਕ ਇੱਕ ਕਰਕੇ ਦੇ ਕੇ ਤੁਹਾਨੂੰ ਸੱਦਦੇ, ਸੱਦਾ ਦਿੰਦੇ, ਠੀਕ ਹੈ ਨਾ ਜੀ, ਜਾਂ ਤੁਹਾਨੂੰ ਆਵਾਜ਼ ਮਾਰਦੇ ਕਿ ਤੁਸੀਂ ਇਹਦੇ ਤੇ ਕੋਈ ਰਿਐਕਟ ਕਰਨਾ ਚਾਹੋਗੇ, ਤਦ ਬਣਦਾ ਹੈ ਨਾ ਅਸੂਲ।
ਜੀ ਜੀ ਜੀ। ਹੂੰ
ਸਰ, ਬਹੁਤ ਬੇਇੱਜ਼ਤ ਫੀਲ ਕੀਤਾ ਇਸ ਗੱਲ ਦਾ। ਤੇ ਇਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਜਨਤਕ ਤੌਰ ਤੇ ਮੈਂ ਇਹੀ ਮੰਗ ਕਰੂੰਗਾ, ਔਰ ਜਿੰਨੇ ਸਾਡੇ ਇੱਥੇ ਆਮ ਆਦਮੀ ਪਾਰਟੀ ਦੇ ਸਪੋਰਟਰ ਹੈ ਯਾਰ, ਘੱਟੋ ਘੱਟ ਇਹਨਾਂ ਗੱਲਾਂ ਤੇ ਆਪਦਾ, ਠੀਕ ਹੈ ਤੁਸੀਂ ਜਨਤਕ ਤੌਰ ਤੇ ਨਹੀਂ, ਤੁਹਾਡੀ ਪਾਰਟੀ ਹੈ, ਅਸੀਂ ਤੁਹਾਡੀ ਮਜਬੂਰੀ ਸਮਝਦੇ ਹਾਂ, ਪਰ ਘੱਟੋ ਘੱਟ ਆਪਣੀ ਫੀਡਬੈਕ ਤਾਂ ਰੱਖੋ ਕਿ ਯਾਰ ਜਨਤਕ ਤੌਰ ਤੇ ਤੁਸੀਂ ਮੁੱਖ ਮੰਤਰੀ ਦੀ ਇੱਜ਼ਤ ਦਾ ਖਿਆਲ ਤੇ ਰੱਖੋ।
ਹੂੰ। ਜੀ ਜੀ। ਜੀ।
ਖੈਰ ਚਲੋ ਆਪਾਂ ਹੁਣ ਉਧਰ ਆਈਏ ਸਿੱਖਿਆ ਕ੍ਰਾਂਤੀ ਵੱਲ।
ਹੂੰ। ਜੀ।
ਤਾਂ ਅੱਛਾ, ਇਹ ਸਾਰਾ ਤਾਮਝਾਮ ਸੀਗਾ।
ਹੂੰ।
ਹੁਣ ਜਿਹਦਾ ਰੌਲਾ ਪੈਂਦਾ, ਰੌਲਾ ਇੱਕ ਤੇ ਇਹ ਪੈਂਦਾ ਕਿ ਦੇਖੋ ਪੱਚੀ ਕਰੋੜ ਰੁਪਈਆ ਇਹਨਾਂ ਨੇ ਖਰਚ ਕਰਨਾ ਹੈ ਉਦਘਾਟਨਾਂ ਤੇ।
ਹੂੰ।
ਪਹਿਲੀ ਗੱਲ ਇਹ ਉਹ ਰਾਜਸੀ ਧਿਰ ਸੀਗੀ ਜਿਨ੍ਹਾਂ ਨੇ ਨੀਂਹ ਪੱਥਰ ਦੀ ਜਾਂ ਉਦਘਾਟਨਾਂ ਦੀ ਰਾਜਨੀਤੀ ਨੂੰ ਰੱਦ ਕੀਤਾ ਸੀ।
ਬਿਲਕੁਲ ਬਿਲਕੁਲ।
ਤੁਹਾਨੂੰ ਯਾਦ ਹੋਏਗਾ, ਇਹ ਕਹਿੰਦੇ ਨੀਂਹ ਪੱਥਰਾਂ ਤੇ ਤਾਂ ਇਹਨਾਂ ਨੇ ਕਿਹਾ ਸੀਗਾ ਕਿ ਮਜ਼ਦੂਰਾਂ ਦੇ ਨਾਂ ਹੋਣੇ ਚਾਹੀਦੇ ਨੇ।
ਜੀ। ਹੂੰ। ਬਿਲਕੁਲ ਬਿਲਕੁਲ ਉਹਨਾਂ ਤੇ ਸਟੈਂਡ।
ਖੁਦ ਮਾਨ ਸਾਹਿਬ ਹੋਰਾਂ ਦੀ ਸਟੇਟਮੈਂਟ ਸੀਗੀ ਇਹ।
ਜੀ।
ਅੱਜ ਅੱਜ ਤੁਸੀਂ ਦੇਖ ਲਓ
ਹੂੰ।
ਕਿ ਨੀਹਾਂ ਪੱਥਰਾਂ ਦੀ, ਫਿਰ ਇਸ ਤੋਂ ਇਲਾਵਾ ਉਦਘਾਟਨਾਂ ਦੀ ਰਾਜਨੀਤੀ ਕਿਸ ਚਰਮ ਤੇ ਹੈ,
ਜੀ। ਸੀਐਮ ਤੋਂ ਸੁਪਰ ਸੀਐਮ ਤੱਕ ਪਹੁੰਚੀ ਹੋਈ ਹੈ, ਉਹਦੀ ਵੀ ਗੱਲ ਕੀਤੀ ਸੀ।
ਕਿਸ ਚਰਮ ਤੇ ਹੈ ਕਿ ਮਤਲਬ ਤੁਸੀਂ ਹਿਸਾਬ ਲਾ ਲਓ ਦਸ ਹਜ਼ਾਰ ਸਕੂਲਾਂ 'ਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਨੇ।
ਜੀ।
ਜਿਵੇਂ ਸੈਕੰਡਰੀ ਸਕੂਲ ਹੈ ਉਸ ਨੂੰ ਵੀਹ ਹਜ਼ਾਰ ਰੁਪਇਆ ਖਰਚਣ ਵਾਸਤੇ, ਜਿਹੜਾ ਹੈਗਾ ਹਾਈ ਸਕੂਲ ਉਹਨੂੰ ਦਸ ਹਜ਼ਾਰ, ਤੇ ਜਿਹੜਾ ਉਦੋਂ ਥੱਲੇ ਆ ਗਿਆ ਪ੍ਰਾਇਮਰੀ ਉਹਨੂੰ ਸ਼ਾਇਦ ਪੰਜ ਹਜ਼ਾਰ।
ਹੂੰ। ਹੂੰ। ਜੀ।
ਤਾਂ ਟੋਟਲ ਇਹ ਪੱਚੀ ਕਰੋੜ ਰੁਪਈਆ ਖਰਚ ਕਰਨਾ ਸਭ। ਤੇ ਸਾਡੇ ਹਾਲੇ ਵੀ ਸਕੂਲਾਂ 'ਚ ਕਿਤੇ ਪ੍ਰਿੰਸੀਪਲ ਹੈ ਨਹੀਂ, ਕਿਤੇ ਮਾਸਟਰ ਹੈ ਨਹੀਂ, ਮਾਸਟਰਨੀਆਂ ਹੈ ਨਹੀਂ, ਕਿਤੇ ਪੀਅਨ ਚਪੜਾਸੀ ਇਹ ਇਹ ਹੈ ਨਹੀਂ।
ਹੂੰ। ਜੀ। ਹੂੰ।
ਬਈ ਅਸੀਂ ਉਹਨਾਂ ਕਮੀਆਂ ਪੇਸ਼ੀਆਂ ਨੂੰ ਦੂਰ ਕਰੀਏ।
ਉਸ ਤੋਂ ਬਿਨਾਂ ਸੁੱਖ ਸਹੂਲਤਾਂ ਬੱਚਿਆਂ ਤੱਕ ਦੀਆਂ ਤੇ ਬਹੁਤ
ਤੁਸੀਂ ਜਦੋਂ ਸਾਰਾ ਸਿਸਟਮ ਠੀਕ ਕਰੋਗੇ, ਤੁਹਾਡੀ ਪ੍ਰਮੋਸ਼ਨ ਲੋਕਾਂ ਨੇ ਆਪ ਹੀ ਕਰਨੀ ਹੈ ਸਰ।
ਆਪ ਹੀ ਕਰਨੀ।
ਤਾਂ ਇਹ ਇਹ ਹੈ ਪੀਆਰ ਇਵੈਂਟ ਸਿਆਸਤ ਜਿਹੜੀ ਹੈ, ਪੀਆਰ ਮਾਰਕਾ ਸਿਆਸਤ ਹੈ।
ਹੂੰ। ਜੀ ਜੀ।
ਤੇ ਇਹਦੇ ਚ ਮਾਨ ਸਾਹਿਬ ਦਾ ਕੋਈ, ਮੈਂ ਨਹੀਂ ਸਮਝਦਾ ਕਿ ਕੋਈ ਇਹਦੇ ਚ ਉਹਨਾਂ ਦਾ ਕੋਈ ਦਖਲ ਹੈ।
ਹੂੰ।
ਇਹ ਸਿਸੋਦੀਆ ਸਾਹਿਬ ਹੀ ਜਿਹੜੇ ਇੱਥੇ ਆਏ ਨੇ, ਤੁਸੀਂ ਦੇਖੋ ਤਾਂ ਉਹਨਾਂ ਦਾ ਹੀ ਇਹ ਰਚਿਆ ਮਾਡਲ ਹੈ।
ਜੀ।
ਮੈਰੀਟੋਰੀਅਸ ਸਕੂਲ ਤੁਸੀਂ ਡੋਬ ਦਿੱਤੇ ਹੈ, ਸਾਰਾ ਕੁਝ ਕਰ ਕਰਾ ਕੇ।
ਹੂੰ।
ਚਲੋ ਜੋ ਵੀ ਹੈ, ਕਾਮਯਾਬੀ ਤੁਹਾਡੀ ਹੈ, ਨਾਕਾਮਯਾਬੀ ਤੁਹਾਡੀ ਹੈ, ਮੈਂ ਉਧਰ ਨਹੀਂ ਜਾਂਦਾ। ਪਰ ਗੱਲ ਇਹ ਹੈ ਕਿ ਭਾਈ ਤੁਸੀਂ ਜਿਹੜੀ ਇਹ ਪੀਆਰ ਮਾਰਕਾ ਰਾਜਨੀਤੀ ਕਰ ਰਹੇ ਹੋ, ਇਹਨੂੰ ਤੁਸੀਂ ਰੱਦ ਕੀਤਾ ਸੀਗਾ।
ਜੀ। ਹੂੰ।
ਚਲੋ ਅੱਜ ਉਹ ਤੁਸੀਂ ਕਰਨ ਲੱਗ ਪਏ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਮਾਸਟਰਾਂ ਨੂੰ ਕੀ ਕਹਿ ਰਹੇ ਹੋ, ਅਧਿਆਪਕਾਂ ਨੂੰ ਕੀ ਕਹਿ ਰਹੇ ਹੋ ਕਿ ਬਈ ਐਕਸ ਤੇ ਅਕਾਊਂਟ ਬਣਾਓ ਜੀ।
ਜੀ। ਹੂੰ।
ਤੁਸੀਂ ਕਹਿ ਰਹੇ ਹੋ ਕਿ ਭਾਈ ਲਾਈਵ ਸਟ੍ਰੀਮਿੰਗ ਕਰੋ ਇਹਦੀ,
ਹੂੰ।
ਤੇ ਪ੍ਰੋਟੋਕਾਲ ਦਿੱਤਾ ਹੈ ਹੋਇਆ ਹੈ ਬਕਾਇਦਾ ਸਿਰਜ ਕੇ ਕਿ ਜਦੋਂ ਵੀ ਕੋਈ ਤੁਹਾਡਾ ਐਮਐਲਏ ਆਏਗਾ ਜਾਂ ਜੋ ਵੀ ਲੀਡਰ ਸੱਦਣਾ ਕਿ ਉਹਦੇ ਮੁਤਾਬਕ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ।
ਜੀ ਜੀ ਜੀ, ਬਿਲਕੁਲ। ਹੂੰ।
ਤਾਂ ਸਰ ਪੜ੍ਹਾਈ ਦੀ ਜਿਹੜੀ ਗਤੀਵਿਧੀ ਹੈ ਉਹ ਖਰਾਬ ਨਹੀਂ ਹੋਏਗੀ ਇਹਦੇ ਨਾਲ?
ਇਹ ਵੀ ਤਾਂ ਸਿਆਸੀ ਗਤੀਵਿਧੀ ਬਣ ਗਈ ਹੈ, ਸਕੂਲ ਦੀ ਵੀ ਸਿਆਸੀ ਬਣ ਗਈ।
ਹਾਂਜੀ, ਕੋਈ ਆਏਗਾ ਸਾਡਾ ਕੋਈ ਮਾਨਯੋਗ ਨੁਮਾਇੰਦਾ ਆਏਗਾ, ਉਹ ਕੋਈ ਅੱਧਾ ਘੰਟਾ ਘੰਟਾ ਉੱਥੇ ਰਹੇਗਾ, ਬੱਚੇ ਕੀ ਉਸ ਦੌਰਾਨ ਪੜ੍ਹਨਗੇ?
ਹੂੰ।
ਕੀ ਪੜ੍ਹਨਗੇ?
ਜੀ।
ਠੀਕ ਹੈ ਨਾ ਜੀ? ਸੋ ਗੱਲ ਇਹ ਆ ਕਿ ਭਾਈ ਸਗੋਂ ਇਹਦੇ ਨਾਲੋਂ ਤਾਂ ਚੰਗਾ ਉੱਥੇ ਇੱਕ ਬੋਰਡ ਲਿਖ ਕੇ ਉੱਥੇ ਲਾ ਦਿਓ ਕਿ ਇੰਨੀ ਗ੍ਰਾਂਟ ਆਈ ਆ ਜੀ, ਇੱਥੇ ਇੱਥੇ ਲੱਗੀ ਆ ਜੀ, ਮਾਨ ਸਰਕਾਰ ਦਾ ਥੱਲੇ ਧੰਨਵਾਦ, ਬਸ ਠੀਕ ਹੈ।
ਹੂੰ।
ਹੈਂ, ਤੁਸੀਂ ਆਪਣੀ ਮਸ਼ਹੂਰੀ ਕਰਨੀ ਹੈ, ਇਹ ਪੜ੍ਹਾਈ ਤਾਂ ਪ੍ਰਭਾਵਿਤ ਨਾ ਹੋਵੇ।
ਆਹੋ, ਕੰਮ ਵੀ ਹੋ ਜਾਣਾ, ਪ੍ਰਮੋਸ਼ਨ ਵੀ ਹੋ ਜਾਣੀ, ਦੋਨੇ ਕੰਮ। ਜੀ।
ਅੱਛਾ, ਜਦੋਂ ਇਹ ਸਵਾਲ ਕੀਤਾ ਗਿਆ, ਇਹ ਸਵਾਲ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਨੂੰ ਅੱਜ, ਤਾਂ ਮੁੱਖ ਮੰਤਰੀ ਬਿਲਕੁਲ ਮੈਂ ਸਮਝਿਆ ਕਿ ਉਹ ਆਪਣੇ ਆਪ ਨੂੰ ਫਸਿਆ ਮਹਿਸੂਸ ਕਰ ਰਹੇ ਸੀ।
ਹੂੰ। ਜੀ।
ਉਹਨਾਂ ਨੇ ਫਿਰ ਆਪਣਾ ਜਿਹੜਾ ਅਸਲ ਉਹਨਾਂ ਦਾ ਆਰਟ ਹੈ ਉਸ ਨੂੰ ਵਰਤਿਆ, ਉਹਨਾਂ ਨੇ ਗੱਲ ਘੁਮਾ ਦਿੱਤੀ।
ਹੂੰ।
ਉਹ ਬਹੁਤ ਐਕਸਪਰਟ ਨੇ ਇਸ ਚੀਜ਼ ਦੇ ਵਿੱਚ।
ਜੀ ਜੀ।
ਮਾਨ ਸਾਹਿਬ ਨੂੰ ਜਿਹੜੇ ਪੱਤਰਕਾਰ ਨੇੜਿਓਂ ਜਾਣਦੇ ਆ, ਉਹਨਾਂ ਨੂੰ ਪਤਾ ਕਿ ਮਾਨ ਸਾਹਿਬ ਨਾ ਮਤਲਬ ਕਿ ਗੱਲ ਨੂੰ ਦੂਜੇ ਪਾਸੇ ਕਈ ਕਈ ਫਸ ਜਾਂਦੇ ਆ।
ਹੂੰ।
ਕਈ ਕਈ ਰਾਜਨੀਤਿਕ ਬੰਦਿਆਂ ਦੀ ਕਮਜ਼ੋਰੀ, ਉਹਨਾਂ ਨੂੰ ਗੱਲ ਨਹੀਂ ਘੁਮਾਉਣੀ ਆਉਂਦੀ, ਉਹ ਐਕਸਪੋਜ਼ ਹੋ ਜਾਂਦੇ ਆ।
ਜੀ। ਹੂੰ।
ਪੱਤਰਕਾਰ ਨੇ ਜਦੋਂ ਇਸ ਮੁੱਦੇ ਤੇ ਪੁੱਛਿਆ ਕਿ ਭਾਈ ਆਹ ਕੀ ਕਰਵਾ ਰਿਹਾ ਜੇ, ਤਾਂ ਉਹ ਕਹਿੰਦੇ ਜੀ ਕੀ ਮਾਪਿਆਂ ਨੂੰ ਹੱਕ ਨਹੀਂ ਹੈ ਜਾਣਨ ਦਾ ਕਿ ਬਈ ਕੌਣ ਪੜ੍ਹਾ ਰਿਹਾ ਜੀ, ਜੇ ਕੋਈ ਅਧਿਆਪਕ ਨਹੀਂ ਆਇਆ ਤਾਂ ਅੱਜ ਕੌਣ ਪੜ੍ਹਾਊਗਾ ਜੀ।
ਹੂੰ।
ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਸੀ ਜਦ ਕਿ ਉਹਨਾਂ ਨੂੰ ਪਤਾ।
ਜੀ। ਜਿਹਦਾ ਉਸ ਸਵਾਲ ਨਾਲ ਮਤਲਬ ਨਹੀਂ।
ਬਿਲਕੁਲ ਤੁਸੀਂ ਦੁਬਾਰਾ ਪੜ੍ਹ ਲਓ, ਦੁਬਾਰਾ ਪੜ੍ਹ ਲਓ ਉਸ ਨੂੰ ਜਿਹੜਾ ਛਪਿਆ ਹੋਏਗਾ ਮੀਡੀਆ 'ਚ, ਜਾਂ ਉਹਨੂੰ ਸੁਣ ਲਓ ਦੁਬਾਰਾ।
ਜੀ। ਹੂੰ। ਜੀ ਜੀ। ਹੂੰ।
ਤਾਂ ਉੱਥੇ ਮਾਨ ਸਾਹਿਬ ਨੇ ਬੜੇ ਡਿਪਲੋਮੈਟਿਕ ਵੇ ਦੇ ਨਾਲ ਆਪਣੇ ਆਪ ਨੂੰ ਕੱਢ ਲਿਆ, ਬਚਾ ਲਿਆ।
ਜੀ ਜੀ।
ਜਦ ਕਿ ਲਾਈਵ ਸਟ੍ਰੀਮਿੰਗ ਕਰਨਗੇ ਜਾਂ ਐਕਸ ਅਕਾਊਂਟ ਬਣਾਉਣਗੇ, ਫਲਾਂ ਕਰਨਗੇ, ਉੱਥੇ ਉਹ ਪੋਸਟਾਂ ਪਾਉਣਗੇ।
ਹੂੰ।
ਹੁਣ ਤੇ ਇਹ ਵੀ ਕਿਹਾ ਜਾ ਰਿਹਾ ਕਿ ਡੀਪੀ ਲਾਉਣ ਵਾਸਤੇ, ਹਾਲਾਂਕਿ ਮੈਂ ਕੋਈ ਹੁਕਮ ਅਫੀਸ਼ੀਅਲੀ ਤਾਂ ਦੇਖੇ ਨਹੀਂ ਇਸ ਤਰ੍ਹਾਂ ਦੇ ਚਰਚਾਵਾਂ ਨੇ ਕਿ ਬਈ ਡੀਪੀ ਲਾਉਣੀ ਉਹਨਾਂ ਨੇ, ਮਤਲਬ ਕਿ ਪੂਰਾ ਜਿੱਦਾਂ ਕਹਿ ਲਈਏ ਕਿ ਪ੍ਰਚਾਰ ਤੰਤਰ ਦਾ ਇੱਕ ਹਿੱਸਾ ਬਣਨਾ ਅਧਿਆਪਕਾਂ ਨੇ, ਤਾਂ ਮੇਰੇ ਖਿਆਲ ਦੇ ਨਾਲ ਇਹ ਠੀਕ ਨਹੀਂ ਹੈ, ਇਹ ਠੀਕ ਨਹੀਂ ਹੈ।
ਜੀ। ਹੂੰ। ਹੂੰ। ਜੀ ਜੀ ਜੀ।
ਤੋ ਗੱਲ ਇਹ ਆ ਕਿ ਭਾਈ ਮਾਨ ਸਾਹਿਬ ਨੂੰ ਜਦੋਂ ਮੈਂ ਵੇਖਿਆ ਕਿ ਰਿਹਾ ਤਾਂ ਫਿਰ ਮੈਨੂੰ ਮਾਨ ਸਾਹਿਬ ਦਾ ਜਿਹੜਾ ਉਹ ਆਰਟ ਹੈ ਨਾ, ਉਹਦੇ ਤੇ ਮਾਣ ਵੀ ਹੋਇਆ ਕਿ ਮਾਨ ਸਾਹਿਬ ਇਸ ਗੱਲੋਂ ਨਹੀਂ ਖੁੰਝਦੇ, ਗੱਲ ਨੂੰ ਦੂਜੇ ਪਾਸੇ ਘੁਮਾ ਕੇ ਨਿਕਲਣਾ।
ਜੀ। ਨਿਕਲ ਗਏ, ਨਿਕਲ ਗਏ ਉਹ। ਜੀ, ਸੱਚਮੁੱਚ ਬਹੁਤ ਸਾਰੇ ਦੋਸਤ, ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਮਿੰਟੂ ਜੀ, ਕਹਿੰਦੇ ਕਿ ਜਿਵੇਂ ਇੱਕ ਤਰ੍ਹਾਂ ਏਜੰਟ ਨਹੀਂ ਬਣਾ ਦਿੰਦੇ ਹੁੰਦੇ ਕਿਸੇ ਕੰਪਨੀ ਦੇ, ਉਹ ਕੰਮ ਹੋਇਆ ਪਿਆ ਮਾਸਟਰਾਂ ਦੇ ਨਾਲ। ਤਾਂ ਖੈਰ ਬਹੁਤ ਸਾਰੀਆਂ ਚੀਜ਼ਾਂ ਨੇ, ਪਹਿਲਾਂ ਹੀ ਸੋਸ਼ਲ ਮੀਡੀਆ ਨੇ ਪੜ੍ਹਾਈ ਬਹੁਤ ਖਰਾਬ ਕੀਤੀ ਸੀ, ਬਹੁਤ ਸਿਸਟਮ ਡਿਸਟਰਬ ਕੀਤਾ ਸੀ, ਹੁਣ ਜੇ ਆਹ ਹੋ ਗਿਆ ਤੇ ਜਮਾਂ ਹੀ ਕਹਿ ਲਓ ਬੇੜਾ ਹੀ ਬਹਿ ਜਾਣਾ ਕੰਮ।
ਨਹੀਂ, ਇਹ ਤੇ ਖੁਦ ਕਹਿੰਦੇ ਰਹੇ ਕਿ ਜਿਹੜਾ ਗੈਰ ਪੜ੍ਹਾਈ ਦਾ ਕੰਮ ਹੈ ਉਹ ਅਸੀਂ ਨਹੀਂ ਕਰਵਾਵਾਂਗੇ ਅਧਿਆਪਕਾਂ ਤੋਂ।
ਪਰ ਇਹ ਬਿਲਕੁਲ ਇਹ ਵੀ ਬਸ ਇੱਕ ਬਿਆਨ ਹੀ ਹੈ ਮਿੰਟੂ ਜੀ, ਹਕੀਕਤ ਦੇ ਵਿੱਚ ਕੁਛ ਨਹੀਂ ਹੋਣਾ।
ਬਿਲਕੁਲ ਨਹੀਂ, ਹਕੀਕਤ ਦੇ ਵਿੱਚ ਤੇ ਬਹੁਤ ਕੰਮ ਹੈ ਟੀਚਰ ਨੂੰ, ਬਹੁਤ ਕੰਮ ਜਿਹੜਾ ਹੈ ਉਹ ਵੈਸੇ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਆਨਲਾਈਨ ਆਫਲਾਈਨ ਬਹੁਤ ਕੰਮ ਹੈ, ਹਰੇਕ ਕਰਮਚਾਰੀ ਨੂੰ ਹੁੰਦਾ, ਹਰੇਕ ਕਰਮਚਾਰੀ ਦੀ ਆਪਣੀ ਮਿਹਨਤ ਹੈ, ਪਰ ਜਿੰਨਾ ਸੁਖਾਲਾ ਕਰਨਾ ਚਾਹੀਦਾ ਟੀਚਰ ਨੂੰ ਓਨਾ ਸੁਖਾਲਾ ਅਸੀਂ ਕਰ ਨਹੀਂ ਪਾ ਰਹੇ, ਦਿੱਕਤ ਹੈ।
ਹੂੰ। ਜੀ ਜੀ। ਹੂੰ। ਜੀ ਜੀ। ਜੀ ਮਿੰਟੂ ਜੀ, ਮੈਂ ਥੋੜ੍ਹਾ ਜਿਹਾ ਕਮੈਂਟਾਂ।